ਅੱਜ ਫੇਰ ਆਪਣੀ ਪੰਜ ਕਿਲੋਮੀਟਰ ਰਨਿੰਗ ਆ।
ਹੂੰ। ਉਹ ਪਤਾ ਗੱਲ ਕੀ, ਮੈਂ ਉੱਥੋਂ ਭੱਜ ਗਿਆ ਵਾਂ, ਲੇਟ ਹੋ ਗਿਆ।
ਇਹਨੇ ਸਾਢੇ ਸਾਢੇ ਤਿੰਨ ਕਿਲੋਮੀਟਰ ਲਾਈ ਤੇ ਮੈਂ ਪੰਜ ਕਿਲੋਮੀਟਰ ਰਨਿੰਗ ਲਾਈ, ਮੈਂ ਵੀ ਉੱਥੇ ਭੱਜ ਗਿਆ। ਮਟਰ ਪਨੀਰ ਦੀ ਸਬਜ਼ੀ ਇੱਕ ਕੋਲੀ ਤੇ ਚਾਰ ਤਿੰਨ ਸੌਰੀ ਤਿੰਨ ਬੋਇਲ ਐਗ ਆ। ਇਹਦਾ ਜਿਹੜਾ ਯੈਲੋ ਪਾਰਟ ਉਹ ਮੈਂ ਕੱਢ ਜਾਣੀ ਕਿ ਸਾਹ ਸਾਹ ਚੜ ਗਿਆ, ਹਾਰਟ ਬੀਟ ਵੀ ਫਾਸਟ ਹੋਈ ਪਈ ਆ। ਪੂਰਾ ਜ਼ੋਰ ਲਾਇਆ ਸੀ ਢਾਈ ਕਿਲੋਮੀਟਰ 'ਚ। ਅੱਗੇ ਤੇ ਤਾਂ ਵਾਲੀਬਾਲ ਵੀ ਖੇਡ ਲਾਂਗੇ ਤੇ ਬਾਕੀ ਠੀਕ ਆ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਨਵੀਂ ਸਵੇਰ ਦੇ ਵਿੱਚ ਤੇ ਆਪਣੇ YouTube channel mister SAROAY Vlog ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਆਪਣਾ ਅੱਜ ਦਾ ਵਲੋਗ ਹੈ ਜੀ, ਅੱਜ ਦੇ ਵਲੋਗ ਦਾ ਆਪਣਾ ਦਿਨ ਹੈਗਾ ਵਾ ਪੰਦਰਵਾਂ ਦਿਨ ਆ ਜੀ ਤੇ ਦਿਨ ਹੈਗਾ ਅੱਜ ਦਾ ਸੋਮਵਾਰ। ਸੋ ਸਵੇਰੇ ਮੈਂ ਪੰਜ ਕੁ ਵਜੇ ਉੱਠ ਗਿਆ ਸੀ ਪੂਰੇ ਰਾਈਟ, ਤੇ ਪੰਜ ਕੁ ਵਜੇ ਉੱਠ ਕੇ ਮੈਂ ਸਭ ਤੋਂ ਪਹਿਲਾਂ ਗਰਮ ਪਾਣੀ ਕਰਕੇ ਜਿਹੜੀ ਆਪਣੀ ਡੇਲੀ ਦੀ ਰੂਟੀਨ ਆ, ਮੈਂ ਗਰਮ ਪਾਣੀ ਪੀਂਦਾ ਹੀ ਪੀਂਦਾ ਵਾਂ, ਗਰਮੀ ਹੋਵੇ ਚਾਹੇ ਸਰਦੀ। ਤੇ ਇੱਕ ਗਲਾਸ ਮੈਂ ਗਰਮ ਪਾਣੀ ਦਾ ਪੀਤਾ ਵੱਡਾ, ਤੇ ਫਿਰ ਉਸ ਤੋਂ ਬਾਅਦ ਨਹਾ ਧੋ ਕੇ ਫਰੈਸ਼ ਹੋ ਕੇ ਹੁਣ ਮੈਂ ਚੱਲਿਆ ਸੀ ਗਰਾਊਂਡ। ਗਰਾਊਂਡ ਦੇ ਵਿੱਚ ਜਾਣ ਲਈ ਮੈਂ ਰੈਡੀ ਹੋ ਗਿਆ ਤੇ ਉਸ ਤੋਂ ਪਹਿਲਾਂ ਮੈਂ ਬਲੈਕ ਕੌਫੀ ਜਿਹੜੀ ਆਪਣੀ ਮੈਂ ਬਣਾ ਕੇ ਰੱਖ ਲਈ ਆ, ਇੱਕ ਕੱਪ ਇੱਕ ਕੱਪ ਬਲੈਕ ਕੌਫੀ ਬਣਾ ਲਈ ਆ ਤੇ ਹੁਣ ਮੈਂ ਬਲੈਕ ਕੌਫੀ ਪੀ ਕੇ ਜਾਵਾਂ ਗਰਾਊਂਡ ਦੇ ਵਿੱਚ। ਤੇ ਅੱਜ ਸੋਮਵਾਰ ਹੈਗਾ, ਦੇਖਾਂਗੇ ਅੱਜ ਕੀ workout ਆਪਾਂ ਕਰਨਾ ਵਾ ਤੇ ਗਰਾਊਂਡ ਦੇ ਵਿੱਚ ਜਾ ਕੇ ਹੀ ਦੇਖਾਂਗੇ ਵੀ ਕੀ ਕਰਨਾ ਅੱਜ ਕੀ ਨਹੀਂ ਕਰਨਾ। body ਵੈਸੇ ਦਾ ਅੱਗੇ ਨਾਲੋਂ ਕਾਫੀ ਠੀਕ ਆ, ਸੈੱਟ ਆ। ਤੇ ਗਰਾਊਂਡ ਦੇ ਵਿੱਚ ਜਾ ਕੇ ਦੇਖਦੇ ਹਾਂ ਆਪਾਂ, ਮਤਲਬ ਵੀ ਲੌਂਗ ਰਨਿੰਗ ਲਾਉਣੀ ਆ, ਸ਼ੋਰਟਸ ਰਨ ਸਪਰਿੰਟਾਂ ਲਾਉਣੀਆਂ ਨੇ ਜਾਂ ਕੀ ਕਰਨਾ, ਤੇ ਫਿਰ ਉਸ ਤੋਂ ਬਾਅਦ ਬਾਕਸਿੰਗ workout ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਦੋਸਤੋ, ਤੁਹਾਨੂੰ ਜੋ ਵੀ ਅੱਗੇ ਅਪਡੇਟ ਆਊਗੀ ਤੁਹਾਨੂੰ ਬਲੌਗ ਦੇ ਵਿੱਚ ਦਿੰਦਾ ਰਵਾਂਗਾ। ਸੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਗਰਾਊਂਡ ਦੇ ਵਿੱਚ। ਸੋ ਹਾਂਜੀ ਦੋਸਤੋ, ਅਸੀਂ ਗਰਾਊਂਡ ਵਿੱਚ ਆ ਗਏ ਹਾਂ ਹੁਣ ਤੇ ਜਿਹੜਾ ਆਪਣਾ workout ਆਪਾਂ workout ਸ਼ੁਰੂ ਕਰਨ ਲੱਗੇ ਹਾਂ। ਅੱਜ ਫੇਰ ਆਪਣੀ ਪੰਜ ਕਿਲੋਮੀਟਰ ਰਨਿੰਗ ਆ, ਢਾਈ ਢਾਈ ਕਿਲੋਮੀਟਰ ਦੇ ਆਪਾਂ ਦੋ ਗੇੜੇ ਲਾਣੇ ਆ।
ਹੂੰ।
ਸ਼ਨੀਵਾਰ ਵੀ ਆਪਾਂ ਪੰਜ ਕਿਲੋਮੀਟਰ ਰਨਿੰਗ ਲਾਈ ਸੀਗੀ ਤੇ ਉਸ ਤੋਂ ਬਾਅਦ ਸ਼ਾਮ ਦੀ ਆਪਣੀ ਰੈਸਟ ਸੀਗੀ ਤੇ ਸੰਡੇ ਦੀ ਵੀ ਆਪਣੀ ਮਤਲਬ ਵੀ ਕੰਪਲੀਟ ਰੈਸਟ ਸੀਗੀ। ਤੇ ਹੁਣ ਆਪਣੇ ਹੈਗੇ ਆ ਫੇਰ ਸੋਮਵਾਰ ਕਰਕੇ, ਕਿਉਂਕਿ ਆਪਾਂ ਰੈਸਟ ਕਰਕੇ ਆਏ ਆ, ਫਿਰ ਅਸੀਂ ਸੋਚਿਆ ਵੀ ਚੱਲ ਪੰਜ ਕਿਲੋਮੀਟਰ ਆਪਾਂ ਰਨਿੰਗ ਹੀ ਲਾ ਲੈਂਦੇ ਆ। ਸੋ ਹੁਣ ਆਪਣੀ ਪੰਜ ਕਿਲੋਮੀਟਰ ਰਨਿੰਗ ਆ ਤੇ ਪੰਜ ਕਿਲੋਮੀਟਰ ਰਨਿੰਗ ਤੋਂ ਬਾਅਦ ਬਾਅਦ ਚੋਂ ਆਪਾਂ ਬਾਕਸਿੰਗ workout ਕਰਾਂਗੇ, ਦੇਖਾਂਗੇ ਪੰਚਿੰਗ ਬੈਗ ਕਰਨੇ ਆ ਜਾਂ ਪੈਡ ਕਰਨੇ ਆ, ਉਹ ਵੀ ਛੇ ਸੱਤ ਰਾਊਂਡ ਹੋਣਗੇ ਬਸ। ਉਹ ਤੋਂ ਬਾਅਦ ਹਲਕੀ ਫੁਲਕੀ ਸ਼ੈਡੋ ਸ਼ੂਡੋ। ਸੋ ਹੁਣ ਆਪਾਂ ਰਨਿੰਗ ਸ਼ੁਰੂ ਕਰਨ ਲੱਗੇ ਆ ਤੇ ਹੁਣ ਆਪਾਂ ਤੁਹਾਨੂੰ ਮਿਲਦੇ ਆ ਢਾਈ ਕਿਲੋਮੀਟਰ ਦਾ ਗੇੜਾ ਲਾ ਕੇ, ਫਿਰ ਉਸ ਤੋਂ ਬਾਅਦ ਮਿਲਦੇ ਆ। ਜਦੋਂ ਢਾਈ ਕਿਲੋਮੀਟਰ ਦਾ ਗੇੜਾ ਕੰਪਲੀਟ ਹੋ ਗਿਆ, ਬਸ ਆਪਾਂ ਉਦੋਂ ਤੁਹਾਨੂੰ ਦੱਸਣਾ ਵੀ ਸਾਡਾ ਢਾਈ ਕਿਲੋਮੀਟਰ ਦਾ ਗੇੜਾ ਜਿਹੜਾ ਉਹ ਕੰਪਲੀਟ ਹੋ ਗਿਆ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਜੀ ਸਾਡੀ ਜਿਹੜੀ ਢਾਈ ਕਿਲੋਮੀਟਰ ਦੀ ਰਨਿੰਗ ਆ ਜੀ, ਉਹ ਅਸੀਂ ਕੰਪਲੀਟ ਕਰ ਲਈ ਆ, ਪੂਰੀ ਖਿੱਚ ਕੇ ਲਾਈ ਅਸੀਂ ਤੇ ਜਾਣੀ ਕਿ ਸਾਹ ਸਾਹ ਚੜ ਗਿਆ, ਹਾਰਟ ਬੀਟ ਵੀ ਫਾਸਟ ਹੋਈ ਪਈ ਆ। ਪੂਰਾ ਜ਼ੋਰ ਲਾਇਆ ਸੀ ਢਾਈ ਕਿਲੋਮੀਟਰ 'ਚ। ਹੁਣ ਢਾਈ ਕਿਲੋਮੀਟਰ ਰਨਿੰਗ ਸਾਡੀ ਜਿਹੜੀ ਉਹ ਰਹਿ ਗਈ ਆ, ਉਹ ਅਸੀਂ ਥੋੜ੍ਹਾ ਜਿਹਾ ਫੇਸ ਪੇਸ ਥੋੜ੍ਹਾ ਜਿਹਾ ਘਟਾ ਕੇ ਲਾਵਾਂਗੇ, ਥੋੜ੍ਹਾ ਜਿਹਾ ਸਲੋ ਲਾਵਾਂਗੇ, ਕਿਉਂਕਿ ਪਹਿਲੇ ਢਾਈ ਕਿਲੋਮੀਟਰ 'ਚ ਜ਼ੋਰ ਬਹੁਤ ਲੱਗ ਗਿਆ। ਹੁਣ ਪੰਜ ਕਿਲੋਮੀਟਰ ਰਨਿੰਗ ਕੰਪਲੀਟ ਕਰਕੇ ਫਿਰ ਮਿਲਦੇ ਹਾਂ ਆਪਾਂ। ਹਾਂਜੀ, ਜਿਹੜੀ ਸਾਡੀ ਪੰਜ ਕਿਲੋਮੀਟਰ ਦੀ ਰਨਿੰਗ ਸੀ ਉਹ ਕੰਪਲੀਟ ਹੋ ਗਈ ਆ ਤੇ ਆਪਾਂ ਗਰਾਊਂਡ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਹਲਕੀ ਜਿਹੀ ਸਟ੍ਰੈਚਿੰਗ ਕੀਤੀ, ਸਟ੍ਰੈਚਿੰਗ ਕਰਕੇ ਆਪਾਂ ਰਨਿੰਗ ਸ਼ੁਰੂ ਕਰਤੀ ਨਾਲ ਹੀ ਆਪਾਂ। ਤੇ ਆਹ ਝੋਟਾ ਤੁਰਿਆ ਆਉਂਦਾ ਵਾ ਤੇ ਹਾਂ ਝੋਟੇ, ਕਿੰਨੇ ਗੇੜੇ ਲਾਏ?
ਮੈਂ ਯਾਰ ਭਾਜੀ ਪਹਿਲਾਂ ਇੱਥੋਂ ਸਿੱਧਾ ਭੱਜਾ ਹਾਫ, ਇੱਕ ਫੁੱਲ ਫੁੱਲ ਸਾਹਮਣੇ।
ਅੱਛਾ, ਜਾਣੀ ਕਿ ਤੂੰ ਸਾਢੇ ਕੁ ਤਿੰਨ ਕਿਲੋ ਸਾਢੇ ਤਿੰਨ ਕਿਲੋਮੀਟਰ ਲਾਈ,
ਨਹੀਂ ਨਹੀਂ, ਇਹ ਮਤਲਬ ਸਿੱਧਾ ਭੱਜਾ ਇੱਥੋਂ,
ਚਾਰ ਕਿਲੋਮੀਟਰ,
ਇੱਥੋਂ ਸਿੱਧਾ ਭੱਜਾ, ਮਤਲਬ ਸਾਢੇ ਤਿੰਨ ਹੀ ਹੋਈ ਫਿਰ। ਸਾਢੇ ਉਹ ਪਤਾ ਗੱਲ ਕੀ, ਮੈਂ ਉੱਥੋਂ ਭੱਜ ਗਿਆ, ਲੇਟ ਹੋ ਗਿਆ,
ਸਾਢੇ ਤਿੰਨ। ਇਹਨੇ ਸਾਢੇ ਸਾਢੇ ਤਿੰਨ ਕਿਲੋਮੀਟਰ ਲਾਈ ਤੇ ਮੈਂ ਪੰਜ ਕਿਲੋਮੀਟਰ ਰਨਿੰਗ ਲਾਈ। ਮੈਂ ਵੀ ਉੱਥੇ ਭੱਜ ਗਿਆ ਤੇ ਇਹਨੇ ਇਹਨੇ ਤੂੰ ਕਿੰਨੀ ਲਾਈ ਆ ਓਏ?
ਪਰ ਮੈਂ ਸਿੱਧਾ ਨਹੀਂ ਭੱਜਾ। ਤੁਹਾਡੇ ਨਾਲ ਹੀ ਸਾਰਿਆਂ ਨਾਲ ਦੂਰ ਚੱਕਰ
ਆ ਤੈਨੂੰ ਥੋੜਾ ਮਸਾ ਪਸੀਨਾ ਵੀ ਨਹੀਂ ਆਇਆ ਹੈਗਾ। ਆਪਣੀ ਪੰਜ ਕਿਲੋਮੀਟਰ ਨਹੀਂ ਹੋ ਗਿਆ, ਇਹ ਝੋਟੇ ਨੇ ਲਾਈ ਆ ਸਾਢੇ ਤਿੰਨ ਕਿਲੋਮੀਟਰ।
ਫਾਇਦਾ ਘੱਟ ਵੱਧ ਹੀ ਹੈ।
ਉਹਦਾ ਪਿਛਲੇ ਦਾ ਪਤਾ ਨਹੀਂ ਉਹਨੇ ਕਿੰਨੇ ਕਿਲੋਮੀਟਰ ਲਾਈ ਆ। ਯਾਨੀ ਕਿ ਸਾਡਾ ਯਾਰ ਵਧੀਆ ਜ਼ੋਰ ਲੱਗ ਗਿਆ, ਪੰਜ ਕਿਲੋਮੀਟਰ ਰਨਿੰਗ ਹੋ ਗਈ। ਤੇ ਹੁਣ ਜਾਵਾਂਗੇ ਬਾਕਸਿੰਗ ਦੇ ਰਿੰਗ ਦੇ ਕੋਲ, ਬਾਕਸਿੰਗ workout ਕਰਾਂਗੇ। ਬਾਕਸਿੰਗ workout ਦੇ ਵਿੱਚ ਜਾਂ ਪੰਚਿੰਗ ਬੈਗ ਹੋਣਗੇ ਜਾਂ ਪੰਚਿੰਗ ਪੈਡ ਹੋਣਗੇ, ਬਸ ਸਾਡਾ ਇਹੀ ਚੱਲਦਾ ਸਿਸਟਮ ਜਾਂ। ਤੇ ਉਹ ਤੋਂ ਬਾਅਦ ਸ਼ੈਡੋ ਸ਼ੂਡੋ ਕਰਨੀ ਹੋਈ ਡੰਬਲਾਂ ਡੁੰਬਲਾਂ ਨਾਲ, ਉਹ ਸਾਡਾ ਇੰਡੀਵਿਜੂਅਲ ਆ। ਸੋ ਹੁਣ ਮਿਲਦੇ ਆ ਤੁਹਾਨੂੰ ਵਲੋਗ ਦੇ ਵਿੱਚ। ਹਾਂਜੀ ਦੋਸਤੋ, ਜਿਹੜਾ ਸਾਡਾ ਅੱਜ ਦਾ workout ਸੀਗਾ ਉਹ ਖਤਮ ਹੋ ਗਿਆ ਤੇ ਨਾਲ ਮੇਰੇ ਲੱਕੀ ਆ। ਲੱਕੀ, ਇੱਥੋਂ ਕਿੰਨੇ ਗੇੜੇ ਲਾਏ
ਮੈਂ ਤੇ ਭਾਈ ਯਾਰ ਡੇਢ ਲਾਇਆ।
ਆ? ਕੋਚ ਸਾਹਿਬ ਕਹਿੰਦੇ ਤੂੰ ਗੇੜੇ ਕਹਿੰਦੇ ਡੇਢ ਲਾਇਆ,
ਨਹੀਂ, ਡੇਢ ਲਾਇਆ, ਡੇਢ ਲਾਇਆ। ਕੋਚ ਸਾਹਿਬ ਯਾਰ, ਕੋਚ ਸਾਹਿਬ ਨੂੰ ਮਿਸਟੇਕ ਹੋ ਗਈ ਆ। ਕੋਚ ਸਾਹਿਬ, ਕੋਚ ਸਾਹਿਬ ਦੀ ਵਿੱਚ interview ਲਓ।
ਤੂੰ ਇੱਕ ਗੇੜਾ ਲਾਇਆ।
ਕੋਚ ਸਾਹਿਬ ਹੁਣ ਨਹੀਂ, ਡੇਢ ਲਾਇਆ ਭਾਈ, ਡੇਢ ਲਾਇਆ, ਡੇਢ ਲਾਇਆ।
ਕੋਚ ਸਾਹਿਬ ਨੇ ਇੱਕ ਗੇੜਾ ਲਾਇਆ ਨਾ ਹੈ?
ਮੈਂ ਤੁਹਾਨੂੰ ਕਹਿਣਾ ਨਹੀਂ ਆ।
ਆਹ ਕੋਚ ਸਾਹਿਬ ਕਹਿੰਦੇ ਸਾਡੇ ਕਹਿੰਦੇ ਇੱਕ ਲਾਇਆ।
ਕੋਚ ਸਾਹਿਬ ਵੇਖ ਲੈ, ਕੋਚ ਸਾਹਿਬ ਯਾਰ ਧੱਕਾ ਕਰੀ ਜਾਂਦੇ ਸਾਡੇ ਨਾਲ।
ਨਹੀਂ ਯਾਰ, ਮੁੰਡੇ ਨੇ ਪੂਰੇ ਖਿੱਚ ਕੇ ਡੇਢ ਗੇੜੇ ਲਾਏ ਆ, ਵਿਚਾਰਾ ਪਿੱਛੋਂ ਵੀ ਭੱਜ ਕੇ ਗਿਆ ਸੀਗਾ।
ਨਹੀਂ, ਡੇਢ ਲਾਇਆ ਭਾਈ। ਹਾਂ,
ਚਲੋ, ਪਰ ਇਹ ਚੱਲ ਇੱਕ ਗੱਲ ਦੱਸ, ਜਿਹੜਾ ਆਪਣਾ ਅੱਜ ਦਾ ਹੁਣ workout ਸੀ, ਮਜ਼ਾ ਆਇਆ? ਵਧੀਆ ਜ਼ੋਰ ਲੱਗ ਗਿਆ ਨਾ?
ਵਧੀਆ ਵਧੀਆ, ਬਹੁਤ ਯਾਰ।
ਵਧੀਆ।
ਹੂੰ,
ਸੋ ਜਿਹੜਾ ਸਾਡਾ ਅੱਜ ਦਾ workout ਸੀਗਾ ਜੀ, ਉਹ ਵਧੀਆ ਜ਼ੋਰ ਲੱਗ ਗਿਆ। ਪਹਿਲਾਂ ਅਸੀਂ ਇਸ ਗਰਾਊਂਡ ਦੇ ਵਿੱਚ ਆ ਕੇ ਸੀ ਨਾ ਸਵੇਰੇ, ਅਸੀਂ ਪਹਿਲਾਂ ਹਲਕਾ ਜਿਹਾ ਵਾਰਮ ਅਪ ਕੀਤਾ, ਸਟ੍ਰੈਚਿੰਗ ਜਿਹੀ ਕੀਤੀ। ਵਾਰਮ ਅਪ ਦਾ ਕਾਹਦਾ, ਸਿੱਧਾ ਰਨਿੰਗ ਨੂੰ ਖਿੱਚਦਾ ਤੇ ਅਸੀਂ ਪੰਜ ਕਿਲੋਮੀਟਰ ਰਨਿੰਗ ਲਾਈ। ਪੰਜ ਕਿਲੋਮੀਟਰ ਰਨਿੰਗ ਲਾ ਕੇ ਉਸ ਤੋਂ ਬਾਅਦ ਤੂੰ ਬੈਗ ਲਾ ਕੇ ਪੈਡ ਲਾਇਆ?
ਇਹ ਪੈਡ ਮੈਂ ਬੈਕ ਕੀਤਾ ਭਾਜੀ, ਛੇ ਰਾਉਂਡ ਬੈਕ।
ਬੈਗ ਕੀਤਾ। ਇਹਨੇ ਛੇ ਰਾਉਂਡ ਬੈਗ ਕੀਤੇ ਤੇ ਮੈਂ ਛੇ ਛੇ ਕੀ ਬੈਗ, ਕਿਹੜੇ ਬੈਗ ਤੇ ਸੀ? ਕਾਲੇ ਤੇ ਨੀਲੇ ਦੇ?
ਮੈਂ ਲਾ ਦੇ ਹਾਸਾ ਮਜ਼ਾਕ ਕਰਦੇ ਪਏ ਆ।
ਇਹ ਲਾਲ। ਇਹ ਛੇ ਇਹਨੇ ਛੇ ਰਾਉਂਡ ਯਾਰ ਪੰਚਿੰਗ ਬੈਗ ਕੀਤੇ, ਮੈਂ ਛੇ ਰਾਉਂਡ ਪੈਡ ਕੀਤੇ ਤੇ ਛੇ ਰਾਉਂਡ ਮੈਂ ਪੰਚਿੰਗ ਪੈਡ ਕੀਤੇ, ਇਹਨੇ ਬੈਗ ਕੀਤੇ। ਤੇ ਉਸ ਤੋਂ ਬਾਅਦ ਪੈਡ ਦੀਆਂ exercise ਲਾਈਆਂ ਅਸੀਂ, ਐਪਸ ਦੀਆਂ exercise ਲਾ ਕੇ ਹੁਣ ਅਸੀਂ ਕੂਲ ਡਾਊਨ ਕਰ ਲਿਆ। ਹੁਣ ਜਿਹੜਾ ਸਾਡਾ ਸਵੇਰ ਦਾ workout ਸੀ ਉਹ ਖਤਮ ਹੋ ਗਿਆ ਤੇ ਹੁਣ ਸ਼ਾਮ ਨੂੰ ਜਿਹੜਾ workout ਹੋਊਗਾ ਉਹ ਲੱਕੀ ਕੀ ਹੋਊਗਾ ਤੇਰੇ ਹਿਸਾਬ ਨਾਲ?
ਹੁਣ ਸ਼ਾਮ ਨੂੰ ਮਿਲਦੇ ਆ। ਅੱਜ ਭਾਜੀ ਉਹੀ ਹਾਂ, ਸਕੂਲ ਬਾਕਸਿੰਗ ਪੈਡ।
ਸਕੂਲ ਬਾਕਸਿੰਗ ਆ, ਸੋਮਵਾਰ ਆ, ਸਕੂਲ ਬਾਕਸਿੰਗ ਹੋਊਗੀ, ਸ਼ੈਡੋ ਬਾਕਸਿੰਗ ਜੀ ਹੋਊਗੀ ਤੇ ਉਸ ਤੋਂ ਬਾਅਦ ਸਕੂਲ ਫਾਈਟ ਹੋਊਗੀ ਤੇ ਉਹ ਤੋਂ ਹਲਕਾ ਫੁਲਕਾ ਲਟਰ ਪਟਰਮ ਜਾਂ ਜੋ ਜੋ ਵੀ ਹੋਊਗਾ ਕੋਚ ਸਾਹਿਬ ਦੇ ਮੂਡ ਤੇ ਡਿਪੈਂਡ ਕਰਦਾ, ਜੋ ਵੀ ਕੋਚ ਸਾਹਿਬ ਕਰਾਉਣਗੇ ਅਸੀਂ ਤਾਂ ਕਰ ਲੈਣਾ ਧੱਕੇ ਜਿਹੇ ਨਾਲ। ਤੇ ਬਾਕੀ ਵਾਹ ਅੱਗੇ ਤੇਰੀ ਤਾਂ ਵਾਲੀਬਾਲ ਵੀ ਖੇਡ ਲਾਂਗੇ।
ਜੇ ਦਿਲ ਕਰੂਗਾ ਤੇ ਵਾਲੀਬਾਲ ਵੀ ਖੇਡ ਲਾਂਗੇ।
ਤੇ ਬਾਕੀ ਠੀਕ ਆ, ਅੱਜ ਦਾ ਵਲੋਗ ਆਪਾਂ ਇੱਥੇ ਹੀ ਹੁਣ ਸਵੇਰ ਦੀ ਪ੍ਰੈਕਟਿਸ ਆਪਾਂ ਖਤਮ ਕਰਦੇ ਹਾਂ ਤੇ ਆਪਾਂ ਤੇ ਸ਼ਾਮ ਨੂੰ ਮਿਲਦੇ ਆ ਜੀ।
ਤੇ ਸ਼ਾਮ ਨੂੰ ਮਿਲਦੇ ਆ।
ਸੋ ਵਲੋਗ ਦੇ ਨਾਲ ਜੁੜੇ ਰਹੋ।
ਓਕੇ ਜੀ, ਓਕੇ।
ਸੋ ਹਾਂਜੀ ਦੋਸਤੋ, ਆਪਾਂ ਨਾ ਹੁਣ ਲੱਗੇ ਆ ਬ੍ਰੇਕਫਾਸਟ ਕਰਨ। ਦਸ ਵੱਜ ਗਏ ਤੇ ਦਸ ਵਜੇ ਆਪਾਂ ਅੱਜ ਬ੍ਰੇਕਫਾਸਟ ਦੇ ਵਿੱਚ ਲਿਆ ਜੀ ਦੋ ਆਪਾਂ ਲਏ ਆ ਬੋਇਲ ਐਗ ਲਏ ਆਪਾਂ ਤੇ ਇਹਦਾ ਜਿਹੜਾ ਯੈਲੋ ਪਾਰਟ ਉਹ ਆਪਾਂ ਕੱਢਤਾ ਤੇ ਨਾਲ ਇੱਕ ਹਾਫ ਖੀਰਾ ਲਿਆ ਜੀ। ਦੋ ਐਗ ਬੋਇਲ ਤੇ ਹਾਫ ਖੀਰਾ ਤੇ ਨਾਲ ਆਪਾਂ ਲਈ ਆ ਗ੍ਰੀਨ ਟੀ। ਤੁਸੀਂ ਦੇਖ ਸਕਦੇ ਹੋ ਇਹ ਆਪਣਾ ਅੱਜ ਦਾ ਬ੍ਰੇਕਫਾਸਟ ਆ। ਆਪਾਂ ਇਸ ਹਫਤੇ ਨਾ ਆਪਾਂ ਬ੍ਰੇਕਫਾਸਟ, ਲੰਚ, ਡਿਨਰ ਆਪਾਂ ਜਿਹੜਾ ਉਹ ਚੇਂਜ ਕਰਾਂਗੇ। ਅੱਗੇ ਗ੍ਰੀਨ ਟੀ ਦੇ ਨਾਲ ਦੋ ਬੋਇਲ ਐਗ ਤੇ ਨਾਲ ਹਾਫ ਖੀਰਾ ਜੀ, ਇਹ ਆਪਣਾ ਜਿਹੜਾ ਬ੍ਰੇਕਫਾਸਟ ਹੈ ਜੀ।
ਸੋ ਹਾਂਜੀ ਦੋਸਤੋ, ਸ਼ਾਮ ਦੇ ਪੰਜ ਵਜ ਚੱਲੇ ਆ, ਦਸ ਕੁ ਮਿੰਟ ਰਹਿ ਗਏ ਪੰਜ ਵਜਣ ਦੇ ਵਿੱਚ, ਤੇ ਆਪਾਂ ਗਰਾਊਂਡ ਦੇ ਵਿੱਚ ਜਾਣ ਲਈ ਆਪਾਂ ਰੈਡੀ ਹੋ ਗਏ ਆ। ਤੇ ਆਪਾਂ ਆਪਣਾ ਬੈਗ ਆ ਜਿਹੜਾ ਪ੍ਰੈਕਟਿਸ ਵਾਲਾ ਉਹ ਰੈਡੀ ਕਰ ਲਿਆ, ਤੇ ਆਪਾਂ ਬਲੈਕ ਕੌਫੀ ਪੀ ਲਈ ਆ, ਤੇ ਹੁਣ ਆਪਾਂ ਚੱਲੇ ਗਰਾਊਂਡ ਦੇ ਵਿੱਚ। ਤੇ ਅੱਜ ਸੋਮਵਾਰ ਹੈਗਾ ਤੇ ਆਪਣੇ ਵਲੋਗ ਦਾ ਪੰਦਰਵਾਂ ਦਿਨ ਆ, ਤੇ ਦੇਖਦੇ ਹਾਂ ਅੱਜ ਸਾਡੇ ਜਿਹੜੇ ਕੋਚ ਸਾਹਿਬ ਨੇ ਹਨਾ ਸਾਨੂੰ ਕੀ ਕਰਾਉਂਦੇ ਨੇ। ਵੈਸੇ ਸੋਮਵਾਰ ਸਕੂਲ ਬਾਕਸਿੰਗ ਹੀ ਹੋਊਗੀ, ਤੇ ਜੋ ਵੀ ਚਲੋ ਕਰਾਉਣਗੇ ਆਪਾਂ ਨੂੰ ਕਰਨਾ ਤਾਂ ਪੈਣਾ ਹੀ ਆ। ਤੇ workout ਕਰਕੇ ਤੇ ਫਿਰ ਉਸ ਤੋਂ ਬਾਅਦ ਐਕਸਟਰਾ ਆਪਾਂ ਦੇਖਾਂਗੇ, ਜੇ ਟਾਈਮ ਬਚ ਗਿਆ ਤਾਂ ਆਪਾਂ ਸਟਰੈਂਥ training ਕਰਾਂਗੇ, ਨਹੀਂ ਤਾਂ ਫਿਰ ਜੋ ਵੀ ਕੋਚ ਸਾਹਿਬ ਹੁਣੀ ਕਰਾਉਣਗੇ ਤਾਂ ਉਹੀ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ। ਸੋ ਤੁਹਾਨੂੰ ਦੱਸਾਂਗੇ ਅੱਜ fitness ਦੇ ਵਿੱਚ ਅਸੀਂ ਕੀ ਕੁ ਕੁਛ ਕਰਦੇ ਪਏ ਹਾਂ। ਸੋ ਅਗਰ ਤੁਸੀਂ ਆਪਣਾ weight ਘਟਾ ਰਹੇ ਹੋ ਨਾ, ਤਾਂ ਤੁਸੀਂ ਸਾਡੇ ਵਾਲਾ workout ਕਰ ਸਕਦੇ ਹੋ, ਸਿਰਫ ਬਾਕਸਿੰਗ ਨੂੰ ਛੱਡ ਕੇ। ਜੇ ਤੁਸੀਂ ਬਾਕਸਿੰਗ ਨਹੀਂ ਕਰ ਸਕਦੇ ਨਾ, ਬਾਕਸਿੰਗ ਨਹੀਂ ਹੁੰਦੀ, ਤਾਂ ਤੁਸੀਂ ਸਾਡੇ ਵਾਲਾ workout ਜਿਹੜਾ fitness workout ਆ ਉਹ ਤੁਸੀਂ ਕਰ ਸਕਦੇ ਹੋ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਚੱਲੇ ਗਰਾਊਂਡ ਤੇ, ਗਰਾਊਂਡ ਦੇ ਵਿੱਚ ਜੋ ਵੀ ਅਪਡੇਟ ਹੋਊਗੀ ਤੁਹਾਨੂੰ ਅਗਲੀ ਅਪਡੇਟ ਅਸੀਂ ਦਿੰਦੇ ਰਵਾਂਗੇ। ਸੋ ਹਾਂਜੀ ਦੋਸਤੋ, ਜਿਹੜਾ ਸਾਡਾ ਅੱਜ ਦਾ ਸ਼ਾਮ ਦਾ workout ਆ ਜਿਹੜਾ ਉਹ ਖਤਮ ਹੋ ਗਿਆ ਜੀ। ਤੇ ਆਪਾਂ ਸ਼ਾਮੀ ਪੰਜ ਵਜੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਸੀ, ਤੇ ਸਾਢੇ ਕੁ ਪੰਜ ਵਜੇ ਆਪਣਾ workout ਸੀ ਜਿਹੜਾ ਸ਼ੁਰੂ ਹੋਇਆ ਸੀ। ਪਹਿਲਾਂ ਅਸੀਂ ਵੀਹ ਪੱਚੀ ਮਿੰਟ ਕੀਤਾ ਪਹਿਲਾਂ ਵਾਰਮ ਅਪ, ਤੇ ਵਾਰਮ ਅਪ ਖਤਮ ਕਰਨ ਤੋਂ ਬਾਅਦ ਸਾਡੀ ਹੋਈ ਸਕੂਲ ਬਾਕਸਿੰਗ, ਜਿਹਦੇ ਵਿੱਚ ਸੀਗੇ ਚਾਰ ਚਾਰ ਤਿੰਨ ਤਿੰਨ ਮਿੰਟ ਦੇ ਚਾਰ ਰਾਊਂਡ ਲੱਗੇ ਸਕੀਪਿੰਗ ਦੇ, ਤਿੰਨ ਤਿੰਨ ਮਿੰਟ ਦੇ ਚਾਰ ਰਾਊਂਡ ਸਕੀਪਿੰਗ ਦੇ ਸੀ ਰੋਪ ਦੇ। ਤੇ ਫਿਰ ਉਸ ਤੋਂ ਬਾਅਦ ਸੀਗੇ ਚਾਰ ਚਾਰ ਮਿੰਟ ਦੇ ਦੋ ਰਾਊਂਡ ਸੀਗੇ ਜਿਹੜੇ ਉਹ ਸੀਗੀ ਸਕੂਲ ਬਾਕਸਿੰਗ ਸੀ, ਜਿਹਦੇ ਵਿੱਚ ਮਤਲਬ ਵੀ ਪੰਚਿੰਗ ਵਗੈਰਾ ਸੀਗੀ ਤੇ ਹੋਰ ਕੁਛ ਸੀਗਾ ਹੈ ਨਾ, ਸ਼ੈਡੋ ਬਾਕਸਿੰਗ ਸੀ ਜੇ ਆਪਾਂ ਕਹਿ ਦਈਏ, ਵਿਸਲ ਦੇ ਉੱਤੇ footwork with shadow boxing ਉਹ ਸੀ। ਤੇ ਫਿਰ ਉਸ ਤੋਂ ਬਾਅਦ ਸੀਗੇ ਤਿੰਨ ਤਿੰਨ ਮਿੰਟ ਦੇ ਮੇਰੇ ਖਿਆਲ 'ਚ ਚਾਰ ਰਾਊਂਡ, ਤਿੰਨ ਤਿੰਨ ਮਿੰਟ ਦੇ ਚਾਰ ਰਾਊਂਡ ਸੀਗੇ ਸਕੂਲ ਫਾਈਟ ਸੀਗੀ, ਜਿਹਦੇ ਮਤਲਬ ਮਤਲਬ ਵੀ ਇਫੈਂਸ ਡਿਫੈਂਸ ਹੁੰਦਾ ਵਾ, ਪੰਚ ਮਾਰਨਾ, ਬਲੋਕ ਕਰਨਾ, ਪੈਰੀ ਕਰਨਾ, ਹਾਂ ਉਹ ਸੀਗਾ। ਸੋ ਉਹ ਤੋਂ ਬਾਅਦ ਫਿਰ ਮੈਂ ਪੰਦਰਾਂ ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਵੋਕ ਕੀਤੀ ਹੌਲੀ ਹੌਲੀ, ਤੇ ਫਿਰ ਉਸ ਤੋਂ ਬਾਅਦ ਮੈਂ ਸਾਰਾ workout ਖਤਮ ਕਰਨ ਤੋਂ ਬਾਅਦ ਤੇ ਹੁਣ ਕੂਲ ਡਾਊਨ ਕਰ ਲਿਆ ਵਾ, ਤੇ ਬਸ ਹੁਣ ਜਿਹੜਾ ਵਰਕ ਸੀਗਾ workout ਸੀ ਜਿਹੜਾ ਆਪਣਾ ਖਤਮ ਹੋ ਗਿਆ। ਤੇ ਹੁਣ ਆਪਾਂ ਚੱਲੇ ਹਾਂ ਘਰ। ਹੁਣ ਪ੍ਰੋਟੀਨ ਸ਼ੇਕ ਪੀਊਂਗਾ ਮੈਂ ਥੋੜ੍ਹਾ ਜਿਹਾ, ਵੇ ਆਈਸੋਲੇਟ ਤੇ ਬੀ ਸੀ ਏ ਉਹ ਪੀ ਕੇ ਹੁਣ ਆਪਾਂ ਚੱਲਾਂਗੇ ਘਰ। ਤੇ ਉਸ ਤੋਂ ਬਾਅਦ ਜੋ ਵੀ ਆਪਣਾ ਡਿਨਰ ਦੇ ਵਿੱਚ ਹੋਊਗਾ ਉਹ ਤੁਹਾਨੂੰ ਮੈਂ ਅੱਗੇ ਡਿਟੇਲ ਪੂਰੀ ਇਸ ਬਲੌਗ ਦੇ ਵਿੱਚ ਦਿੰਦਾ ਰਹਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਸਿੱਧਾ ਮਿਲਾਂਗੇ ਘਰ ਜਾ ਕੇ ਜੀ। ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ, ਹੁਣ ਰਾਤ ਦੇ ਸਾਢੇ ਅੱਠ ਵੱਜ ਗਿਆ। ਤੇ ਅੱਜ ਆਪਾਂ ਡਿਨਰ ਦੇ ਵਿੱਚ ਲਿਆ ਇੱਕ ਪਲੇਟ ਆਪਾਂ ਸਲਾਦ ਦੀ ਲਈ ਹੈ ਜੀ, ਤੁਸੀਂ ਦੇਖ ਸਕਦੇ ਹੋ ਹਾਂ, ਜਿਹਦੇ ਵਿੱਚ ਸਲਾਦ ਦੇ ਵਿੱਚ ਹੈਗੀ ਹੈ ਜੀ ਇੱਕ ਪਿਆਜ਼ ਲਿਆ ਆਪਾਂ, ਹਾਫ ਨਿੰਬੂ ਆ, ਤੇ ਦੋ ਚੁਕੰਦਰ ਦੇ ਪੀਸ ਆ ਛੋਟੇ ਛੋਟੇ, ਤੇ ਹਾਫ ਆਪਾਂ ਲਿਆ ਵਾ ਖੀਰਾ ਜੀ। ਇਹ ਆਪਣੀ ਇੱਕ ਪਲੇਟ ਆਪਣੀ ਸਲਾਦ ਦੀ ਹੈ ਜੀ। ਤੇ ਨਾਲ ਆਪਾਂ ਇਹਦੇ ਲਿਆ ਵਾ ਇੱਕ ਕੌਲੀ ਮਟਰ ਪਨੀਰ ਦੀ ਸਬਜ਼ੀ ਹੈ ਜੀ, ਇੱਕ ਮਟਰ ਪਨੀਰ ਦੀ ਸਬਜ਼ੀ ਇੱਕ ਕੌਲੀ, ਤੇ ਚਾਰ ਤਿੰਨ ਸੋਰੀ ਤਿੰਨ ਬੋਇਲ ਐਗ ਆ। ਇਹਦਾ ਜਿਹੜਾ ਯੈਲੋ ਪਾਰਟ ਉਹ ਮੈਂ ਕੱਢਤਾ, ਤੇ ਤਿੰਨ ਬੋਇਲ ਐਗ ਲਏ ਆਪਾਂ, ਤੇ ਇੱਕ ਮਟਰ ਪਨੀਰ ਦੀ ਸਬਜ਼ੀ ਆ, ਤੇ ਨਾਲ ਜਿਹੜਾ ਆਪਣਾ ਇੱਕ ਪਲੇਟ ਸਲਾਦ ਦੀ ਜੀ। ਆਪਣਾ ਇਹ ਅੱਜ ਦਾ ਆਪਣਾ ਡਿਨਰ ਆ ਜੀ। ਸੋ ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਤੁਸੀਂ ਇਹ diet ਨੂੰ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਅੱਜ ਦਾ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅਗਰ ਤੁਹਾਨੂੰ ਸਾਡਾ ਵਲੋਗ ਵਧੀਆ ਲੱਗਾ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਆਪਣਾ body weight ਘਟਾ ਰਹੇ ਹੋ ਤਾਂ ਜਿਹੜਾ ਮੈਂ ਆਪਣੇ ਵਲੋਗ ਦੇ ਵਿੱਚ workout ਦੱਸਦਾ ਵਾਂ, diet ਦੇ ਬਾਰੇ ਦੱਸਦਾ ਵਾਂ, ਤੁਸੀਂ ਉਹ workout ਤੇ diet ਨੂੰ ਫੋਲੋ ਕਰਕੇ ਤੁਸੀਂ ਆਪਣਾ body weight ਘਟਾ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਤੇ ਇੱਕ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਨਾਈਟ।